ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਹਟ ਭਜਨ ਬਿਜ ਮੰਦਰ ਭੰਨੈ, ਕਰ ਚੋਰੀ ਕਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ। ਜਿਸ ਨੂੰ ਸ਼ਰਧਾ ਦੀ ਦਾਤ ਮਿਲ ਜਾਵੇ, ਉਹ ਕਦੀ ਵੀ ਇਕੱਲਾ ਨਹੀਂ ਹੁੰਦਾ। ਗੁਰੂ ਨੂੰ ਹਰ ਵੇਲੇ ਅੰਗ ਸੰਗ ਮਹਿਸੂਸ ਕਰਦਾ ਹੈ। ਪਰਮਾਤਮਾ ਦੀ ਕੁਦਰਤ ਨਿਆਰੀ ਹੈ। ਉਸਨੇ ਲੱਕੜੀ ਵਿੱਚ ਅੱਗ ਛੁਪਾਈ ਹੈ, ਪਰ ਅਸੀਂ ਦੇਖ ਨਹੀਂ ਸਕਦੇ। ਜਿਨ੍ਹਾਂ ਨੂੰ ਜੁਗਤੀ ਹੋਵੇ, ਉਹ ਲੱਕੜੀ ਵਿੱਚੋਂ ਅੱਗ ਨੂੰ ਪ੍ਰਗਟ ਕਰ ਲੈਂਦੇ ਹਨ। ਦੁੱਧ ਵਿੱਚ ਮੱਖਣ ਹੈ, ਪਰ ਜੁਗਤੀ ਨਾਲ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਇਸੇ ਤਰ੍ਹਾਂ ਰੱਬ ਪਰਮੇਸ਼ਵਰ ਸਾਡੇ ਅੰਦਰ ਹੀ ਹੈ, ਬਹੁਤ ਨਜ਼ਦੀਕ ਹੈ, ਹੱਥਾਂ ਪੈਰਾਂ ਤੋਂ ਵੀ ਨੇੜੇ, ਪਰ ਪ੍ਰਾਪਤੀ ਲਈ ਜੁਗਤੀ ਦੀ ਲੋੜ ਹੈ। ਅਸੀਂ ਲੋਕ ਪਰਮਾਤਮਾ ਨੂੰ ਤੀਰਥਾਂ ਅਤੇ ਜੰਗਲਾਂ ਵਿੱਚ ਲੱਭਦੇ ਫਿਰਦੇ ਹਾਂ, ਪਰ ਉਹ ਤਾਂ ਸਾਡੇ ਅੰਦਰ ਹੀ ਬੈਠਾ ਹੈ। ਕਬੀਰ ਜੀ ਦੇ ਬਚਨ ਹਨ, ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੌਰ। ਭਾਵ ਕਿ ਜਿਸ ਨੂੰ ਤੀਰਥਾਂ ਤੇ ਖੋਜਦੇ ਫਿਰਦੇ ਸੀ, ਕਬੀਰ ਜੀ ਕਹਿੰਦੇ ਹਨ, ਉਸ ਨੂੰ ਸਤ ਸੰਗਤ ਦੁਆਰਾ ਹਿਰਦੇ ਰੂਪੀ ਠੌਰ ਵਿੱਚੋਂ ਪਾ ਲਿਆ। ਮਨ ਸ਼ੀਸ਼ਾ ਹੈ, ਇਸ ਰਾਹੀਂ ਅਸੀਂ ਪਰਮਾਤਮਾ ਨੂੰ ਵੇਖ ਸਕਦੇ ਹਾਂ, ਪਰ ਇਸ ਮਨ ਨੂੰ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸੁਆਹੋ। ਮਹਾਪੁਰਸ਼ਾਂ ਦੀ, ਸਤਪੁਰਸ਼ਾਂ ਦੀ, ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਜਾ ਕੇ ਮਨ ਦਾ ਸ਼ੀਸ਼ਾ ਸਾਫ਼ ਹੋ ਜਾਵੇ ਤਾਂ ਆਪਣੇ ਅੰਦਰ ਹੀ ਪਰਮਾਤਮਾ ਨਜ਼ਰ ਆ ਜਾਂਦਾ ਹੈ। ਇਸੇ ਪਰਥਾਏ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵੀ ਬਚਨ ਹਨ, ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਵਗਾਹੇ, ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੇ। ਪਰਮਾਤਮਾ ਸਰਬ ਵਿਆਪੀ ਹੈ। ਸਰਬ ਵਿਆਪੀ ਦਾ ਅਰਥ ਨਾ ਉਹ ਸਾਡੇ ਤੋਂ ਅਤੇ ਨਾ ਅਸੀਂ ਉਸ ਤੋਂ ਕਦੀ ਵਿਛੜੇ ਹਾਂ ਅਤੇ ਨਾ ਹੀ ਕਦੀ ਵਿਛੜ ਸਕਦੇ ਹਾਂ। ਜਿਵੇਂ ਪਾਣੀ ਤੋਂ ਬੁਲਬੁਲਾ ਜਾਂ ਲਹਿਰ ਕਦੇ ਵਿਛੜ ਨਹੀਂ ਸਕਦੇ, ਉਸੇ ਤਰ੍ਹਾਂ ਅਸੀਂ ਪਰਮਾਤਮਾ ਤੋਂ ਕਦੇ ਵੱਖਰੇ ਨਹੀਂ ਹੋ ਸਕਦੇ। ਉਹ ਹਰ ਥਾਂ ਮੌਜੂਦ ਹੈ, ਸਭ ਚੀਜ਼ਾਂ ਦੇ ਅੰਦਰ ਬਾਹਰ ਮੌਜੂਦ ਹੈ, ਹਰ ਸ਼ਖਸ ਦੇ ਹਿਰਦੇ ਵਿੱਚ ਵਿਆਪ ਰਿਹਾ ਹੈ। ਅਸੀਂ ਘਰ ਹੋਈਏ ਜਾਂ ਬਾਹਰ, ਉਹ ਸਾਡੇ ਨਾਲ ਹਰ ਵੇਲੇ ਹਰ ਥਾਂ ਅੰਦਰ ਬਾਹਰ ਸਾਡੇ ਅੰਗ ਸੰਗ ਹੈ। ਅਸੀਂ ਸੋਈਏ ਜਾਂ ਜਾਗੀਏ, ਖਾਈਏ ਪੀਏ, ਘਰ ਹੋਈਏ ਜਾਂ ਬਾਹਰ ਹੋਈਏ, ਕਿਧਰੇ ਵੀ ਜਾਈਏ, ਸਾਡੇ ਨਾਲ ਹੁੰਦਾ ਹੈ। ਮਿੱਟੀ ਦੇ ਕਣ ਕਣ ਵਿੱਚ ਉਸ ਦੀ ਜੋਤ ਪ੍ਰਕਾਸ਼ਦੀ ਹੈ। ਉਹ ਆਪ ਹੀ ਅਨੇਕਾਂ ਰੂਪ ਹੋ ਕੇ ਸਭ ਥਾਂ ਪਸਰਿਆ ਹੋਇਆ ਹੈ। ਏਕੋ ਏਕ ਏਕ ਹਰ ਆਪ, ਪੂਰਨ ਪੂਰ ਰਹਿਓ ਪ੍ਰਭ ਵਿਆਪ। ਪਰਮਾਤਮਾ ਨਿਰਗੁਣ ਅਤੇ ਸਰਗੁਣ ਦੋਹਾਂ ਸਰੂਪਾਂ ਵਿੱਚ ਹੀ ਇਸ ਸੰਸਾਰ ਵਿੱਚ ਵਿਚਰਦਾ ਹੈ। ਇੱਕ ਵਾਰ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਚਾਰ ਪੰਜ ਸਿੱਖਾਂ ਨੇ ਪੁੱਛਿਆ ਸੀ, ਉਪਾਸਨਾ ਸਰਗੁਣ ਦੀ ਕਰਨੀ ਚਾਹੀਦੀ ਹੈ ਜਾਂ ਨਿਰਗੁਣ ਦੀ? ਤਾਂ ਸਤਿਗੁਰੂ ਜੀ ਨੇ ਫਰਮਾਇਆ, ਤੁਹਾਡਾ ਇਹ ਸੰਸਾ ਵਿਅਰਥ ਹੈ, ਕਿਉਂਕਿ ਸਰਗੁਣ ਅਤੇ ਨਿਰਗੁਣ ਵਿੱਚ ਕੋਈ ਅੰਤਰ ਨਹੀਂ।
ਨਿਰਗੁਣ ਆਪ ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਪਰਮਾਤਮਾ ਆਪਣੀ ਇੱਛਾ ਅਨੁਸਾਰ ਆਪਣਾ ਸਰਗੁਣ ਰੂਪ ਧਾਰ ਕੇ ਗੁਰੂ ਦੇ ਰੂਪ ਵਿੱਚ ਪ੍ਰਗਟ ਹੋ ਜਾਂਦਾ ਹੈ। ਜਿਵੇਂ ਹਵਾ ਚੱਲਦੀ ਹੈ, ਅਸੀਂ ਉਸ ਨੂੰ ਮਹਿਸੂਸ ਕਰਦੇ ਹਾਂ, ਇਸ ਨਾਲ ਸਾਹ ਵੀ ਲੈਂਦੇ ਹਾਂ, ਪਰ ਇੱਕ ਮੁਰਦਾ ਸਰੀਰ ਹਵਾ ਨੂੰ ਮਹਿਸੂਸ ਨਹੀਂ ਕਰ ਸਕਦਾ, ਕਿਉਂਕਿ ਹਵਾ ਨੂੰ ਮਹਿਸੂਸ ਕਰਨ ਵਾਲੇ ਜੰਤੂ ਉਸ ਦੇ ਫੇਫੜੇ ਆਦਿ ਕੰਮ ਨਹੀਂ ਕਰਦੇ। ਇਸੇ ਤਰ੍ਹਾਂ ਵਾਹਿਗੁਰੂ ਹਰ ਥਾਂ ਹੈ, ਪਰ ਗੁਰੂ ਤੇ ਸ਼ਰਧਾ ਤੋਂ ਹੀਣਾ ਇਨਸਾਨ ਵੀ ਮੁਰਦੇ ਦੀ ਤਰ੍ਹਾਂ ਹੈ। ਗੁਰੂ ਤੇ ਸ਼ਰਧਾ ਤੋਂ ਬਗੈਰ ਉਸ ਦੀ ਹੋਂਦ ਨੂੰ ਮਹਿਸੂਸ ਨਹੀਂ ਕੀਤਾ ਜਾ ਸਕਦਾ। ਕਹੋ ਨਾਨਕ ਗੁਰ ਬਿਨ ਨਹੀਂ ਸੂਝੈ, ਹਰ ਜਨ ਸਭ ਕੈ ਨਿਕਟ ਖੜਾ। ਅਤੇ ਜੋ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਉਹ ਮਾੜੇ ਪਾਸੇ ਹੀ ਲੱਗਾ ਰਹਿੰਦਾ ਹੈ। ਜਿਸ ਤਰ੍ਹਾਂ ਸਾਡੇ ਕੋਲ ਚਾਰ ਪੰਜ ਸਾਲ ਦਾ ਬੱਚਾ ਖੜਾ ਹੋਵੇ ਤਾਂ ਅਸੀਂ ਕੋਈ ਬੁਰਾ ਕਰਮ ਨਹੀਂ ਕਰਦੇ ਕਿ ਬੱਚਾ ਵੇਖਦਾ ਹੈ, ਪਰ ਪਰਮਾਤਮਾ ਜੋ ਸਾਡੇ ਹਰ ਕਰਮ ਨੂੰ ਹਰ ਵਕਤ ਵੇਖਦਾ ਹੈ, ਅਸੀਂ ਪਾਪ ਕਰਨ ਲੱਗੇ ਉਸ ਦਾ ਡਰ ਪੰਜ ਸਾਲ ਦੇ ਬੱਚੇ ਜਿੰਨਾ ਵੀ ਨਹੀਂ ਮੰਨਦੇ, ਕਿਉਂਕਿ ਪਾਪ ਭਾਵੇਂ ਬੁਰਾ ਹੁੰਦਾ ਹੈ ਪਰ ਪਾਪੀ ਨੂੰ ਪਿਆਰਾ ਲੱਗਦਾ ਹੈ। ਪਾਪ ਬੁਰਾ ਪਾਪੀ ਕੋ ਪਿਆਰਾ। ਜਿਵੇਂ ਮਛੇਰਾ ਮੱਛੀ ਨੂੰ ਫੜਨ ਵਾਸਤੇ ਕੁੰਡੀ ਅੱਗੇ ਮਾਸ ਦਾ ਚਾਰਾ ਲਗਾਉਂਦਾ ਹੈ, ਮੱਛੀ ਨੂੰ ਸਿਰਫ ਮਾਸ ਦਾ ਚਾਰਾ ਹੀ ਨਜ਼ਰ ਆਉਂਦਾ ਹੈ, ਉਸ ਦੇ ਵਿੱਚ ਛੁਪੀ ਹੋਈ ਮੌਤ ਨਜ਼ਰ ਨਹੀਂ ਆਉਂਦੀ। ਇਸੇ ਤਰ੍ਹਾਂ ਜੀਵ ਪਾਪ ਦਾ ਬੀਜ ਤਾਂ ਬੀਜ ਦਿੰਦਾ ਹੈ, ਪਰ ਉਸ ਦੀ ਭਿਆਨਕ ਸਜ਼ਾ ਵੱਲ ਧਿਆਨ ਨਹੀਂ ਕਰਦਾ। ਜਦੋਂ ਪਾਪ ਦਾ ਬੀਜ ਵੱਡਾ ਦਰਖਤ ਬਣ ਕੇ ਸਾਹਮਣੇ ਆਉਂਦਾ ਹੈ ਤਾਂ ਫਿਰ ਪਾਪੀ ਰੋਂਦਾ ਹੈ, ਕਿਉਂਕਿ ਪਾਪਾਂ ਦੀ ਸਜ਼ਾ ਜ਼ਰੂਰ ਮਿਲਦੀ ਹੈ। ਸਾਡੀ ਅੱਜ ਦੀ ਇੱਕ ਐਸੇ ਹੀ ਇਨਸਾਨ ਦੀ ਸਾਖੀ ਜਿਸ ਨੇ ਗੁਰੂ ਜੀ ਦਾ ਸਿਮਰਨਾ ਹੀ ਚੁਰਾ ਲਿਆ, ਫਿਰ ਉਸ ਦਾ ਕੀ ਹਾਲ ਹੋਇਆ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲੰਧਰ ਸ਼ਹਿਰ ਦੇ ਅੰਦਰ ਬਿਲਗੇ ਪਿੰਡ ਅੰਦਰ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਉੱਥੇ ਗੁਰੂ ਮਹਾਰਾਜ ਜੀ ਦਾ ਇਤਿਹਾਸਿਕ ਸਿਮਰਨਾ ਹੈ। ਉੱਥੇ ਹੀ ਮਹਾਰਾਜ ਦੀ ਪਜਾਮੀ, ਮਹਾਰਾਜ ਜੀ ਦਾ ਚੋਲਾ, ਮਹਾਰਾਜ ਦੀ ਸਲੇਟੀ ਟੋਪੀ, ਕਿਉਂਕਿ ਉਦੋਂ ਸਲੇਟੀ ਟੋਪੀ ਹੀ ਚੱਲਦੀ ਸੀ, ਦਸਤਾਰ ਦੀ ਬਖਸ਼ਿਸ਼ ਬਾਅਦ ਵਿੱਚ ਹੋਈ, ਦਰਸ਼ਨ ਕਰਵਾਏ ਜਾਂਦੇ ਹਨ। ਜਿਸ ਸਮੇਂ ਚੀਜ਼ਾਂ ਲੋਕ ਨਹੀਂ ਸਨ, ਉਸ ਸਮੇਂ ਕਿਸੇ ਇਨਸਾਨ ਨੇ ਗੁਰੂ ਜੀ ਦਾ ਸਿਮਰਨਾ ਹੀ ਚੁਰਾ ਲਿਆ ਅਤੇ ਸਿਮਰਨਾ ਚੁਰਾ ਕੇ ਹਲੇ ਢਾਈ ਸੌ ਕਦਮ ਹੀ ਗੁਰਦੁਆਰਾ ਸਾਹਿਬ ਤੋਂ ਅੱਗੇ ਟੱਪਿਆ ਹੈ ਅਤੇ ਉਹ ਅੰਨ੍ਹਾ ਹੋ ਗਿਆ, ਕਿਉਂਕਿ ਗੁਰੂ ਮਹਾਰਾਜ ਅੱਜ ਵੀ ਹਾਜ਼ਰ ਹਨ। ਜਿਸ ਨੇ ਸਿਮਰਨਾ ਚੋਰੀ ਕੀਤਾ ਸੀ, ਉਸ ਦੇ ਮਨ ਵਿੱਚ ਆ ਗਿਆ ਕਿ ਕੀ ਚੱਕਰ ਹੈ, ਮੈਂ ਅੰਨ੍ਹਾ ਹੋ ਗਿਆ ਹਾਂ। ਉਸ ਦੇ ਮਨ ਵਿੱਚ ਆਇਆ, ਇਹ ਸਿਮਰਨਾ ਵਾਪਸ ਗੁਰਦੁਆਰਾ ਸਾਹਿਬ ਰੱਖ ਆਵਾਂ। ਜਦੋਂ ਵਾਪਸ ਰੱਖਣ ਲਈ ਮੁੜਿਆ ਤਾਂ ਉਸ ਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ। ਕਹਿਣ ਲੱਗਾ, ਮੇਰੇ ਮਨ ਦਾ ਭੁਲੇਖਾ ਹੈ। ਫਿਰ ਉਸਨੇ ਇਹ ਖਿਆਲ ਛੱਡ ਦਿੱਤਾ ਅਤੇ ਸਿਮਰਨਾ ਲੈ ਕੇ ਫਿਰ ਸਦੋਂ ਨਿਕਲਣ ਬਾਰੇ ਸੋਚਿਆ ਅਤੇ ਜਦੋਂ ਗੁਰਦੁਆਰਾ ਸਾਹਿਬ ਵੱਲ ਪਿੱਠ ਕੀਤੀ, ਜਾਣ ਲੱਗਾ, ਫਿਰ ਅੰਨ੍ਹਾ ਹੋ ਗਿਆ, ਨਜ਼ਰ ਆਉਣਾ ਬੰਦ ਹੋ ਗਿਆ। ਜਦੋਂ ਵਾਪਸ ਮੁੜਦਾ ਹੈ ਤੇ ਨਜ਼ਰ ਆਉਂਦਾ ਹੈ। ਉਸ ਦੇ ਮਨ ਵਿੱਚ ਯਕੀਨ ਆ ਗਿਆ ਕਿ ਗੁਰੂ ਅਰਜਨ ਦੇਵ ਜੀ ਨੂੰ ਚੋਲਾ ਬਦਲਿਆ ਹੋਇਆ ਕਈ ਸਾਲ ਹੋ ਚੁੱਕੇ ਹਨ, ਪਰ ਅੱਜ ਵੀ ਗੁਰੂ ਸਾਹਿਬ ਸ਼ਬਦ ਰੂਪ ਵਿੱਚ ਹਾਜ਼ਰ ਹਨ, ਵਰਤ ਰਹੇ ਹਨ।
ਫਿਰ ਉਸ ਚੋਰ ਨੇ ਆਪ ਸਾਰੀ ਵਾਰਤਾ ਸਾਰੀ ਸੰਗਤ ਨੂੰ ਦੱਸੀ ਅਤੇ ਸਿਮਰਨਾ ਵਾਪਸ ਗੁਰਦੁਆਰੇ ਸਾਹਿਬ ਪਹੁੰਚਾਇਆ ਅਤੇ ਗੁਰੂ ਮਹਾਰਾਜ ਕੋਲੋਂ ਵੀ ਆਪਣੀ ਭੁੱਲ ਬਖਸ਼ਾਈ। ਹਟ ਭਜਨ ਬਿਜ ਮੰਦਰ ਭੰਨੈ, ਕਰ ਚੋਰੀ ਕਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ। ਵਾਹਿਗੁਰੂ ਸਾਡੇ ਅੰਗ ਸੰਗ ਹੈ। ਅਸੀਂ ਸਿਰਫ ਇਹ ਗੱਲ ਯਾਦ ਰੱਖਣੀ ਹੈ। ਪਰੇਸ਼ਾਨੀ ਤਾਂ ਹੀ ਹੁੰਦੀ ਹੈ ਜਦੋਂ ਅਸੀਂ ਇਹ ਗੱਲ ਭੁੱਲ ਜਾਂਦੇ ਹਾਂ। ਪਰਮਾਤਮਾ ਤਾਂ ਸਾਡੇ ਅੰਦਰ ਹੈ, ਸਾਡੇ ਤੋਂ ਕਿਧਰੇ ਦੂਰ ਨਹੀਂ, ਸਿਰਫ ਅਸੀਂ ਭੁੱਲ ਜਾਂਦੇ ਹਾਂ। ਲੋੜ ਹੈ ਇਸ ਭੁੱਲ ਨੂੰ ਮੇਟਣ ਦੀ। ਉਸ ਦਾ ਨਾਮ ਸਿਮਰਨ ਲਗਾਤਾਰ ਕਰਨ ਨਾਲ ਇਹ ਭੁੱਲ ਦੂਰ ਹੋ ਜਾਂਦੀ ਹੈ। ਭਾਈ ਵੀਰ ਸਿੰਘ ਜੀ ਦੇ ਵੀ ਬਚਨ ਹਨ, ਕਹਿੰਦੇ ਹਨ, ਮੈਂ ਜੀਵਨ ਤੋਂ ਇਹੀ ਸਿੱਖਿਆ ਲਈ ਹੈ ਕਿ ਸਿਮਰਨ ਦੇ ਹੁਲਾਰੇ ਨਾਲ ਇਹ ਭਾਸੇ ਕਿ ਵਾਹਿਗੁਰੂ ਮੇਰੇ ਨਾਲ ਹੈ, ਅਤੇ ਜੇ ਕਦੀ ਅਜਿਹਾ ਨਾ ਵੀ ਭਾਸੇ ਤਾਂ ਵੀ ਸਿਮਰਨ ਜਾਰੀ ਰੱਖਣਾ ਚਾਹੀਦਾ ਹੈ। ਪਰਮਾਤਮਾ ਤੋਂ ਕੁਝ ਨਹੀਂ ਛੁਪਿਆ, ਉਸ ਤੋਂ ਹਰ ਪਲ ਡਰ ਕੇ ਰਹਿਣਾ ਚਾਹੀਦਾ ਹੈ। ਮਾੜੇ ਕਰਮਾਂ ਨੂੰ ਤਿਆਗ ਦੇਣਾ ਚਾਹੀਦਾ ਹੈ, ਕਿਉਂਕਿ ਮਾੜੇ ਕਰਮਾਂ ਦੇ ਬੀਜ ਤਾਂ ਹੀ ਬੀਜ ਦਿੰਦੇ ਹਾਂ, ਪਰ ਜਦੋਂ ਸਜ਼ਾ ਮਿਲਦੀ ਹੈ ਤਾਂ ਫਿਰ ਮਨੁੱਖ ਪਛਤਾਉਂਦਾ ਹੈ। ਕਿਉਂਕਿ ਗੁਰੂ ਮਹਾਰਾਜ ਜੀ ਦਾ ਵੀ ਫਰਮਾਨ ਹੈ, ਚੋਰ ਸਲਾਹੇ ਚੀਤ ਨਾ ਭੀਜੈ, ਜੇ ਬਦੀ ਕਰੇ ਤਾਂ ਤਸੂ ਨਾ ਛੀਜੈ। ਚੋਰ ਕੀ ਹਾਮਾ ਪਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਸੁਨ ਮਨ ਅੰਧੇ ਕੁੱਤੇ ਕੁੜਿਆਰ, ਬਿਨ ਬੋਲੇ ਬੁਝੀਐ ਸਚਿਆਰ। ਚੋਰ ਸਵਾਲਿਓ ਚੋਰ ਸਿਆਣਾ, ਖੋਟੇ ਕਾ ਮੁੱਲ ਏਕ ਦੁਗਾਨਾ। ਜੇ ਸਾਥ ਰਖੀਐ ਦੀਜੈ ਰੁਲਾਏ, ਜਾਂ ਪਰਖੀਐ ਖੋਟਾ ਹੋਏ ਜਾਏ। ਜੈਸਾ ਕਰੇ ਸੋ ਤੈਸਾ ਪਾਵੈ, ਆਪ ਬੀਜ ਆਪੇ ਹੀ ਖਾਵੈ। ਜੇ ਵਡਿਆਈਆਂ ਆਪੇ ਖਾਏ, ਜਿਹੀ ਸੁਰਤ ਤੇਹੈ ਰਾਹਿ ਜਾਏ। ਜੇ ਸੋ ਕੂੜੀਆਂ ਕੂੜ ਕਬਾੜ, ਭਾਵੈ ਸਭ ਆਖੋ ਸੰਸਾਰ। ਤੁਧ ਭਾਵੈ ਅੱਧੀ ਪਰਵਾਨ, ਨਾਨਕ ਜਾਣੈ ਜਨ ਸੁਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।